ਧੂਰੀ ਚ ਵੋਟਾਂ ਪਾਉਣ ਵਾਲੇ ਵੋਟਰਾਂ ਦੀਆਂ ਲੱਗੀਆਂ ਲੰਬੀਆਂ ਲੰਬੀਆਂ ਲਾਈਨਾਂ, ਸਵੇਰ ਤੋਂ ਲੋਕਾਂ 'ਚ ਦਿਖਿਆ ਭਾਰੀ ਉਤਸ਼ਾਹ, ਪੁਲਿਸ ਵੱਲੋਂ ਵੀ ਕੀਤੇ ਗਏ ਪੁਖਤਾ ਇੰਤਜ਼ਾਮ।
ਕੀ ਨਾਮ ਤੁਹਾਡਾ ਜੀ?
ਮੇਰਾ ਰੰਜੂ ਬਾਲਾ।
ਕੀ ਕਹੋਗੇ, ਅੱਜ ਵੋਟ ਪਾਣਾ ਹੈ?
ਮੈਂ ਇਹੀ ਕਹੂੰਗੀ ਕਿ ਆਪਣੀ ਧੂਰੀ ਦੀਆਂ ਸਾਰੀਆਂ ਭੈਣਾਂ ਤੇ ਮਾਤਾਵਾਂ ਨੂੰ ਇਹੀ ਅਪੀਲ ਕਰੂੰਗੀ ਕਿ ਜਲਦੀ ਤੋਂ ਜਲਦੀ ਆਪਣੇ ਆਪਣੇ ਪੋਲਿੰਗ ਬੂਥ ਤੇ ਪਹੁੰਚ ਕੇ ਆਪਣੀ ਵੋਟ ਪਾ ਕੇ ਇਸ ਦੇਸ਼ ਦੇ ਨਾਗਰਿਕ ਹੋਣ ਦੀ ਜ਼ਿੰਮੇਵਾਰੀ ਜਲਦ ਤੋਂ ਜਲਦ ਨਿਭਾਓ ਤੇ ਧੂਰੀ ਸ਼ਹਿਰ ਦੀ ਪੋਲਿੰਗ ਪ੍ਰਤੀਸ਼ਤਤਾ ਸਭ ਤੋਂ ਜ਼ਿਆਦਾ ਵਧਾਓ। ਆਓ ਜੋ ਚੋਣਾਂ ਦਾ ਪਰਵ ਹੁੰਮ ਹੁਮਾ ਕੇ ਮਨਾਈਏ, ਆਪਣੀ ਵੋਟ ਪੂਰੀ ਜ਼ਿੰਮੇਵਾਰੀ ਨਾਲ ਪਾਈਏ। ਧੰਨਵਾਦ।
ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਬਹੁਤ ਵਧੀਆ ਪ੍ਰਬੰਧ ਨੇ ਜੀ। ਸਾਰੇ ਸਰਕਾਰ ਦੇ ਕੀਤੇ ਗਏ ਪ੍ਰਬੰਧਾਂ ਨੂੰ ਅਸੀਂ ਦੇਖ ਰਹੇ ਹਾਂ, ਕੋਈ ਦਿੱਕਤ ਨਹੀਂ ਆ ਰਹੀ ਹੈ। ਲਾਈਨ ਵਾਈਜ਼ ਸ਼ਾਂਤਮਈ ਢੰਗ ਨਾਲ ਸਾਰੀ ਪੋਲਿੰਗ ਹੋ ਰਹੀ ਹੈ।
ਨਾਮ ਹੈ?
ਮੇਰਾ ਨਾਮ ਜਗਦੀਪ ਕੌਰ ਹੈ ਜੀ।
ਕੀ ਤੁਹਾਡੀ ਪਹਿਲੀ ਵੋਟ ਹੈ?
ਹਾਂਜੀ।
ਕਿਵੇਂ ਲੱਗਦਾ ਹੈ?
ਬਹੁਤ ਵਧੀਆ ਲੱਗ ਰਿਹਾ। ਧੂਰੀ ਦੀ ਵੋਟ ਸਭ ਤੋਂ ਪਹਿਲੇ ਨੰਬਰ ਤੇ ਜਾ ਰਹੀ। ਮੈਂ ਚਾਹੁੰਦੀ ਹਾਂ ਸਾਰੇ ਲੇਡੀਜ਼ ਸਾਰੇ ਜ਼ਰੂਰ ਵੋਟ ਪਾਉਣ ਤੇ ਮੈਨੂੰ ਬਹੁਤ ਅੱਛਾ ਲੱਗਿਆ ਪਹਿਲੀ ਵਾਰ ਵੋਟ ਪਾ ਕੇ।
ਅੱਜ ਸਵੇਰੇ ਸਵੇਰੇ ਲੰਬੇ ਲੰਬੇ ਲਾਈਨਾਂ ਲੱਗੀਆਂ ਨੇ, ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਪ੍ਰਬੰਧ ਹੈ?
ਬਹੁਤ ਵਧੀਆ ਪ੍ਰਬੰਧ ਹੈ ਜੀ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਇਹ ਅਪੀਲ ਕਰੂੰਗੀ ਕਿ ਸਾਰੇ ਆਪਣਾ ਆਪਣਾ ਵੋਟ ਜ਼ਰੂਰ ਪਾਉਣ।
प्रॉपर्टी बेचने और खरीदने के लिए संपर्क करें फेयर डील प्रॉपर्टीज।